ਸਤਾਰਾਂ Sector ਦੇ ਏਰੀਆ 'ਚ ਅਸੀਂ ਨਾਕਾ ਲਾਇਆ ਸੀ, ਜਿੱਥੇ ਇੱਕ ਕੁੜੀ ਨੇ ਰਿਪੋਰਟ ਕੀਤਾ ਕਿ ਸਾਈਡ ਤੇ ਫੁੱਟਪਾਥ ਤੇ ਝਾੜੀਆਂ 'ਚ ਲੈ ਕੇ ਜਾਣਾ। ਕੁੜੀ ਨੂੰ ਪਹਿਲੇ ਡਰਾਉਂਦਾ ਸੀ ਕਿ ਮੇਰੇ ਹੱਥ 'ਚ ਚਾਕੂ ਹੈ, ਮੈਂ ਅਟੈਕ ਕਰਾਂਗਾ ਜਾਂ ਮਾਰਾਂਗਾ। ਨੈਚੁਰਲੀ ਫਿਰ ਸਾਡੀ ਵੀ ਨੀਂਦ ਹਰਾਮ ਹੁੰਦੀ ਹੈ, ਪੁਲਿਸ ਦੀ ਵੀ, ਕਿ ਇਸ ਤਰ੍ਹਾਂ ਦੀ ਵਾਰਦਾਤ ਹੋ ਰਹੀ ਹੈ। Chandigarh ਆ ਕੇ ਤੁਸੀਂ ਵਾਰਦਾਤ ਕਰਕੇ ਨਿਕਲ ਜਾਓ ਤੇ ਇਹ ਨਹੀਂ ਸੋਚ ਸਕਦੇ ਵੀ ਮੈਂ ਕਦੀ ਫੜਿਆ ਨਹੀਂ ਜਾਊਂਗਾ, ਇਹ ਹੋ ਹੀ ਨਹੀਂ ਸਕਦਾ। ਮੋਹਾਲੀ 'ਚ, ਜ਼ੀਰਕਪੁਰ 'ਚ, ਟਰਾਈ ਸਿਟੀ ਦੇ ਏਰੀਆ 'ਚ ਇਹਨੇ ਹੋਰ ਵੀ ਇਸ ਤਰ੍ਹਾਂ ਦੀ ਵਾਰਦਾਤਾਂ ਕੀਤੀਆਂ ਸੀ। ਮਈ ਦੇ ਮਹੀਨੇ 'ਚ ਦੋ ਹਜ਼ਾਰ ਚੌਵੀ 'ਚ ਸਾਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੋਲਾਂ Sector ਦੇ ਹਸਪੀਟਲ ਦੇ ਕੋਲ, ਜਿੱਥੇ ਇੱਕ ਕੁੜੀ ਨੇ ਰਿਪੋਰਟ ਕੀਤਾ ਕਿ ਮੇਰੇ ਨਾਲ ਰਾਤ ਦੇ ਟਾਈਮ ਤੇ ਕੋਈ ਬੰਦਾ ਆਪਣੀ ਬਾਈਕ, ਐਕਟਿਵਾ ਬਾਈਕ ਤੇ ਆਇਆ, ਚਿੱਟੇ ਕਲਰ ਦੀ ਐਕਟਿਵਾ ਬਾਈਕ ਤੇ ਆਇਆ ਤੇ ਮੇਰੇ ਨਾਲ ਮੋਲੈਸਟੇਸ਼ਨ ਕਰਕੇ ਉਹ ਭੱਜ ਗਿਆ। ਤੇ ਮੋਲੈਸਟੇਸ਼ਨ ਜਿਸ ਤਰ੍ਹਾਂ ਹਨੇਰੇ 'ਚ ਆਂਦਾ ਸੀ, ਜਦੋਂ ਸੀਨ ਆਫ ਕ੍ਰਾਈਮ ਦੇ ਕੋਲ ਆਂਦਾ ਸੀ, ਜੋ ਮੋਡਸ ਆਪਰੈਂਡੀ ਸੀ ਇਹਦਾ, ਇਹਨੇ ਆਪਣੇ ਨੰਬਰ ਪਲੇਟ ਨੂੰ ਵਾਈਟ ਟੇਪ ਨਾਲ ਢੱਕ ਲੈਂਦਾ ਸੀ। ਸਕੂਟਰ ਦੀ ਨੰਬਰ ਪਲੇਟ ਨੂੰ, ਵਾਈਟ ਹੀ ਸਕੂਟਰ ਸੀ, ਵਾਈਟ ਨੰਬਰ ਪਲੇਟ ਨਾਲ ਢੱਕ ਰਿਹਾ ਸੀ। ਉਸ ਤੋਂ ਬਾਅਦ ਹੈਲਮਟ ਪਾ ਕੇ ਰੱਖਦਾ ਸੀ ਤੇ ਹੈਲਮਟ ਦੇ ਨੀਚੇ ਬੰਡਾਨਾ ਜਾਂ ਸਕਾਰਫ ਪਾ ਕੇ ਰੱਖਦਾ ਸੀ ਤੇ ਕਾਫੀ ਤੇਜ਼ ਬਾਈਕ ਚਲਾ ਕੇ ਆਂਦਾ ਸੀ ਤਾਂ ਕਿ ਕਿਸੇ ਵੀ ਕੈਮਰਾ 'ਚ ਇਹ ਸਲਿੱਪ ਰੋਡਸ ਨੂੰ, ਸਾਈਕਲ ਟਰੈਕਸ ਨੂੰ ਯੂਜ਼ ਕਰਦਾ ਸੀ। ਸੈਕਟਰਾਂ ਦੇ ਵਿੱਚੋਂ ਲੰਘਦਾ ਸੀ, ਮੇਨ ਰੋਡ ਤੋਂ ਨਹੀਂ ਲੰਘਦਾ ਸੀ, ਕਿਉਂਕਿ Chandigarh ਦੇ ਤਾਂ ਸਾਰੇ ਮੇਨ ਰੋਡਸ ਕਿਉਂਕਿ ਕਵਰਡ ਹੈ Chandigarh ਦੇ, ਬਾਰਡਰ ਸਾਰੇ ਕਵਰਡ ਹੈ, ਉਹਨਾਂ ਤੋਂ ਬਚਦਾ ਬਚਦਾ ਇਹ ਆਪਣੀ ਵਾਰਦਾਤ ਨੂੰ ਅੰਜਾਮ ਦੇਣ ਆਉਂਦਾ ਸੀ। ਜਦੋਂ ਸਾਨੂੰ ਇਨਸੀਡੈਂਟ ਰਿਪੋਰਟ ਹੋਇਆ, ਉਹ ਕੁੜੀ ਨੂੰ ਜਾ ਕੇ ਸਾਡੇ ਆਫੀਸਰਸ ਮਿਲੇ ਤੇ ਉਹਨੇ ਸਾਰੀ ਘਟਨਾ ਜਿਹੜੀ ਡਿਟੇਲ 'ਚ ਦੱਸੀ। ਜਿਹੜੀ ਇਹ ਵਾਰਦਾਤ ਕਰਦਾ ਸੀ ਰਾਤ ਨੂੰ, ਜਿਹੜੀ ਈਵਨਿੰਗ ਵਾਕ ਲਈ ਇਕੱਲੀ ਕੁੜੀਆਂ ਘੁੰਮ ਰਹੀਆਂ, ਔਰ ਨਾਰਮਲੀ ਅਸੀਂ ਸੇਫ ਸਿਟੀ ਹੀ ਮੰਨਦੇ ਹਾਂ, ਔਰ ਮੈਂ ਵੀ ਕਿਉਂਕਿ ਇੱਥੇ ਦੀ ਪੜ੍ਹੀ ਹੋਈ ਹਾਂ, ਮੈਂ Chandigarh ਤੋਂ ਹੀ ਪੜ੍ਹੀ ਹੋਈ ਹਾਂ, ਤੇ ਅਸੀਂ ਵੀ ਸ਼ਾਮ ਨੂੰ ਦਿਨ 'ਚ ਇਕੱਲੇ ਹੀ ਨਿਕਲ ਜਾਈਦਾ ਤੇ ਕਦੀ ਇਸ ਤਰ੍ਹਾਂ ਦੀ ਅਨਸੇਫ ਵਾਲੀ ਫੀਲਿੰਗ ਆਈ ਨਹੀਂ। ਤੇ ਇਸ ਤਰ੍ਹਾਂ ਦੀ ਘਟਨਾ ਕਿ ਵਾਕਰਸ ਨੂੰ ਅਟੈਕ ਕਰਨਾ, ਇਕੱਲੀ ਕੁੜੀਆਂ ਨੂੰ ਅਟੈਕ ਕਰਨਾ, ਕਦੇ ਮੇਰੇ ਧਿਆਨ 'ਚ ਨਹੀਂ ਕਿ Chandigarh ਦਾ ਕੋਈ ਕੇਸ ਮੈਂ ਸੁਣਿਆ ਵੀ ਹੋਵੇ। ਤੇ ਅਟੈਕ ਕਰਕੇ ਇਹ ਇਮੀਡੀਏਟਲੀ ਕੁੜੀ ਨੂੰ ਪਹਿਲੇ ਡਰਾਉਂਦਾ ਸੀ ਕਿ ਮੇਰੇ ਹੱਥ 'ਚ ਚਾਕੂ ਹੈ, ਮੈਂ ਅਟੈਕ ਕਰਾਂਗਾ ਜਾਂ ਮਾਰਾਂਗਾ। ਤੇ ਉਵੇਂ ਹੀ ਮੋਡਸ ਆਪਰੈਂਡੀ ਇਹੀ ਸੀ ਕਿ ਸਾਈਡ ਤੇ ਫੁੱਟਪਾਥ ਤੇ ਝਾੜੀਆਂ 'ਚ ਲੈ ਕੇ ਜਾਣਾ, ਉਸ ਤੋਂ ਬਾਅਦ ਕੁੜੀ ਨੂੰ ਮੋਲੈਸਟ ਕਰਨਾ, ਇਨਅਪਰੋਪਰੀਏਟਲੀ ਟੱਚ ਕਰਨਾ ਤੇ ਆਪਣੇ ਹੱਥਾਂ ਦਾ ਯੂਜ਼ ਕਰਕੇ ਉਹਨੂੰ ਮੋਲੈਸਟ ਕਰਨਾ। ਤੇ ਐਵੇਂ ਦੀ ਵਾਰਦਾਤ ਕਰਕੇ ਇਹ ਇੱਕ ਜਾਂ ਦੋ ਮਿੰਟ ਦੇ ਅੰਦਰ ਅੰਦਰ ਇਮੀਡੀਏਟਲੀ ਆਪਣੀ ਕਾਰਵਾਈ ਕਰਕੇ ਉੱਥੋਂ ਭੱਜ ਗਿਆ। ਇਹ ਮਈ ਦੇ ਮਹੀਨੇ 'ਚ ਸਾਨੂੰ ਇਹ ਇਨਫੋਰਮੇਸ਼ਨ ਮਿਲੀ। ਉਸ ਕੇਸ 'ਚ ਅਸੀਂ ਜਦੋਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਜਿਵੇਂ ਕਿ ਜਦੋਂ Chandigarh ਦਾ Integrated Command and Control Centre ਬਣਿਆ, ਉਸ ਤੋਂ ਬਾਅਦ ਸਾਨੂੰ ਪੂਰਾ ਸ਼ਹਿਰ ਜਿਹੜਾ ਕੈਮਰਾਸ 'ਚ ਕਵਰਡ ਹੈ, ਤਾਂ ਸਾਡੀ ਟੀਮਸ ਨੇ ਇਹਨੂੰ ਫੋਲੋ ਅਪ ਕਰਦੇ ਕਰਦੇ ਸਾਨੂੰ ਪਤਾ ਲੱਗਿਆ ਕਿ ਇਹ Chandigarh ਬਾਰਡਰ ਟੱਪ ਕੇ ਮੋਹਾਲੀ 'ਚ ਐਂਟਰ ਹੋ ਗਿਆ।
ਤੇ ਕਿਉਂਕਿ ਨੰਬਰ ਪਲੇਟ ਕਵਰ ਕਰਕੇ ਆਂਦਾ ਸੀ, ਤਾਂ ਇਹਨੂੰ ਲੱਗਿਆ ਕਿ ਪੁਲਿਸ ਮੈਨੂੰ ਫੜ ਨਹੀਂ ਪਾਏਗੀ ਜੇ ਨੰਬਰ ਪਲੇਟ ਢੱਕੀ ਹੋਈ, ਮੈਂ ਕਿਸੇ ਕੈਮਰੇ 'ਚ ਨਹੀਂ ਆਊਂਗਾ। ਤੇ ਮਨ 'ਚ ਇਹ ਵੀ ਹੋ ਸਕਦਾ ਇਹਦੇ ਕਿ ਮੋਲੈਸਟੇਸ਼ਨ ਕੇਸਿਸ ਆਮ ਤੌਰ ਤੇ ਕੁੜੀਆਂ ਰਿਪੋਰਟ ਨਹੀਂ ਕਰਦੀਆਂ, ਸ਼ਰਮ ਦੇ ਮਾਰੇ ਲੁਕੋ ਜਾਂਦੀਆਂ। ਰਿਪੋਰਟ ਹੋਣਾ ਹੋ ਹੋ ਹੀ ਜਾਣਾ ਹੈ ਜਦੋਂ ਮਰਡਰ ਹੋ ਜਾਵੇ। ਮੋਲੈਸਟੇਸ਼ਨ ਕੇਸ ਇਹਦੇ ਮਨ 'ਚ ਸੀ ਕਿ ਕੋਈ ਰਿਪੋਰਟ ਨਹੀਂ ਕਰੇਗਾ ਡਰ ਦੇ ਮਾਰੇ ਜਾਂ ਕੁੜੀਆਂ 'ਚ ਐਪਰੀਹੈਂਸ਼ਨ ਹੁੰਦੀ ਹੈ, ਬਟ ਬਾਕੀ ਉਹਦਾ ਫਾਇਦਾ ਚੱਕ ਕੇ ਇਹ ਇਸ ਤਰ੍ਹਾਂ ਦੇ ਕੇਸ ਕਰਕੇ ਇਮੀਡੀਏਟਲੀ ਭੱਜ ਜਾਂਦਾ ਸੀ। ਤੇ ਜਦੋਂ ਪੂਰਾ ਕੈਮਰਾ ਦੀ ਟਰੇਸ ਕਰਕੇ ਅਸੀਂ ਕਾਫੀ ਫਿਰ ਆਪਣੀ ਟੈਕਨੀਕਲ ਹੈਲਪ ਲਿੱਤੀ, ਉਹਦੇ 'ਚ ਅਸੀਂ ਇਨਵੈਸਟੀਗੇਸ਼ਨ ਕਰਦੇ ਰਹੇ ਨੰਬਰਸ ਦੀ, ਕੈਮਰਾਜ਼ ਦੀ, ਤੇ ਇੱਕ ਮਹੀਨੇ ਬਾਅਦ ਸਾਨੂੰ ਸਿਮਿਲਰ ਵਾਰਦਾਤ ਪੰਦਰਾਂ ਸੈਕਟਰ ਤੇ ਗਿਆਰਾਂ ਸੈਕਟਰ 'ਚ ਵਾਰਦਾਤ ਹੁੰਦੀ ਹੈ। ਤੇ ਜਦੋਂ ਇਹ ਵਾਰਦਾਤ ਜੂਨ ਦੇ ਮਹੀਨੇ 'ਚ ਵੀ ਸਾਨੂੰ ਇੱਕ ਪਤਾ ਲੱਗੀ, ਤੇ ਉਸ 'ਚ ਵੀ ਵਿਕਟਿਮ ਜਿਹੜੀ ਹੈ ਕਾਫੀ ਘਬਰਾਈ ਹੋਈ ਸੀ, ਪੂਰੀ ਡਿਟੇਲਸ ਵਿਕਟਿਮ ਨਹੀਂ ਦੱਸ ਪਾ ਰਹੀ ਸੀ। ਤੇ ਜਦੋਂ ਫਿਰ ਸਾਡੀ ਟੀਮਸ, ਸੈਕਸ਼ੂਅਲ ਅਫੈਂਸਿਸ 'ਚ ਸਾਡਾ ਆਮ ਤੌਰ ਤੇ ਇਹ ਰਹਿੰਦਾ ਮੋਡਸ ਸਾਡਾ ਆਪਰੈਂਡਾਈ ਕਿ ਜਦੋਂ ਵਿਕਟਿਮ ਨੂੰ ਅਸੀਂ ਮਿਲ ਰਹੇ ਹਾਂ ਤਾਂ ਉਹਨੂੰ ਅਸੀਂ ਕੰਫਰਟ ਕਰੀਏ, ਇੱਕ ਲੇਡੀ ਆਫੀਸਰ ਹੀ ਮਿਲੇ, ਸਿਵਲ ਡਰੈਸ 'ਚ ਮਿਲੇ, ਉਹਨਾਂ ਨੂੰ ਕਾਉਂਸਲ ਕਰੇ, ਉਹਨਾਂ ਨੂੰ ਵਿਸ਼ਵਾਸ ਦਿਵਾਵੇ ਕਿ ਜੇ ਤੁਸੀਂ ਸੱਚ ਦੱਸੋਗੇ ਅਸੀਂ ਤੁਹਾਡੀ ਮਦਦ ਕਰਾਂਗੇ। ਤੇ ਸਪੈਸ਼ਲੀ ਕਿਉਂਕਿ ਯੰਗ ਕੁੜੀਆਂ ਸੀ, ਯੰਗ ਕੁੜੀਆਂ ਸੀ ਜਿਹੜੀ ਪੜ੍ਹ ਰਹੀਆਂ ਸੀ, ਜਿਨ੍ਹਾਂ ਦਾ ਕਰੀਅਰ ਸ਼ੁਰੂ ਹੋਇਆ ਸੀ, ਬਦਨਾਮੀ ਦਾ ਵੀ ਡਰ ਆਮ ਤੌਰ ਤੇ ਹੁੰਦਾ, ਤੇ ਪੁਲਿਸ ਕਿਉਂਕਿ ਨਾਮ ਕਿਸੇ ਨੂੰ ਪਤਾ ਨਾ ਲੱਗ ਜੇ, ਵਾਰਦਾਤ ਦਾ ਪਤਾ ਨਾ ਲੱਗ ਜੇ, ਇਸ ਕਰਕੇ ਨਹੀਂ ਦੱਸਦੇ। ਤੇ ਅਸੀਂ ਕਾਉਂਸਲਿੰਗ ਕਰਕੇ ਪੂਰੀ ਵਾਰਦਾਤ ਬਾਰੇ ਪੁੱਛਿਆ। ਉਹ ਜਿਹੜੀ ਸੈਕੰਡ ਵਿਕਟਿਮ ਸੀ, ਸਾਡੀ ਅਸ਼ੋਰੈਂਸ ਤੋਂ ਬਾਅਦ ਉਹਨੇ ਬਹੁਤ ਕੋਆਪਰੇਟ ਕੀਤਾ ਸਾਡੇ ਨਾਲ ਤੇ ਉਹਨਾਂ ਦੀ ਸਟੇਟਮੈਂਟ ਨੋਟ ਕੀਤੀ। ਸਾਡੀ ਟੀਮਸ 'ਚ ਉਹਨਾਂ ਨੇ ਟਰਸਟ ਦਿਖਾਇਆ ਤੇ ਬਾਅਦ ਚੋਂ ਮੈਨੂੰ ਦੱਸਿਆ ਵੀ ਕਿ ਮੇਰੀ ਸਾਡੀ ਟੀਮਸ ਨੇ ਕਿ ਉਹਨੇ ਸਾਨੂੰ ਪੂਰੀ ਇਨਸੀਡੈਂਸ ਇਸ ਤੋਂ ਬਾਅਦ ਦੱਸਿਆ ਤੇ ਪੂਰਾ ਕੋਆਪਰੇਟ ਕਰਦੀ ਰਹੀ। ਸੀਨ ਆਫ ਕ੍ਰਾਈਮ ਤੇ ਲਿਜਾ ਕੇ ਸਾਰਾ ਦੱਸਿਆ ਕਿ ਕਿਵੇਂ ਕਿਵੇਂ ਇਹਨੇ ਉਹਨੂੰ ਮੋਲੈਸਟ ਕੀਤਾ ਤੇ ਸਿਮਿਲਰ ਰੂਪ ਚ ਵਾਰਦਾਤ ਨੂੰ ਅੰਜਾਮ ਦੇ ਕੇ ਚਲਾ ਗਿਆ। ਤੇ ਜਦੋਂ ਵਾਈਟ ਐਕਟਿਵਾ ਦੀ ਗੱਲ ਆਈ, ਉਹ ਸੇਮ ਸਾਨੂੰ naturally we could link one and one ਕਿ ਇਹ ਸੇਮ ਬੰਦਾ ਵਾਰਦਾਤ ਨੂੰ ਅੰਜਾਮ ਦੇ ਰਿਹਾ। ਤੇ ਉਸ ਤੋਂ ਬਾਅਦ ਅਸੀਂ ਨੈਚੁਰਲੀ ਫਿਰ ਸਾਡੀ ਵੀ ਨੀਂਦ ਹਰਾਮ ਹੁੰਦੀ ਹੈ ਪੁਲਿਸ ਦੀ ਵੀ ਕਿ ਇਸ ਤਰ੍ਹਾਂ ਦੀ ਵਾਰਦਾਤ ਹੋ ਰਹੀ ਹੈ। ਤਾਂ ਇਹਦੇ 'ਚ ਅਸੀਂ ਟੀਮਸ ਬਣਾਉਂਦੇ ਹੋਏ ਡੇਢ ਮਹੀਨਾ ਸਾਡੇ ਤਕਰੀਬਨ ਤੀਹ ਬੰਦਿਆਂ ਦੀ ਟੀਮਸ, ਪੰਦਰਾਂ ਟੀਮਸ ਰੋਜ਼ ਰਾਤ ਨੂੰ ਅਸੀਂ ਡਿਪਲੋਏ ਕਰਦੇ ਸੀ। ਇਹ ਜਿਹੜੀ ਪੰਦਰਾਂ ਟੀਮਸ ਹੈ, ਅਲੱਗ-ਅਲੱਗ ਦੋ ਦੋ ਬੰਦਿਆਂ ਦੇ ਰੂਪ 'ਚ ਅਸੀਂ ਮੋਹਾਲੀ Chandigarh ਬਾਰਡਰ ਤੇ ਤੇ ਇਹ ਜਿਹੜੇ ਸਾਡੇ ਸੈਕਟਰਸ ਹੈ ਜਿੱਥੇ ਇਨਸੀਡੈਂਟਸ ਹੋਏ ਹੈ, ਉੱਥੇ ਅਸੀਂ ਡਿਪਲੋਏ ਕਰਦੇ ਰਹੇ। ਸਾਰਾ ਕਵਰ ਸੀਲ ਕਰਤਾ ਤੇ ਹਰੇਕ ਰਾਤ ਨੂੰ ਜਦੋਂ ਇਹਦਾ ਅਟੈਕ ਕਰਨ ਦਾ ਟਾਈਮ ਹੁੰਦਾ ਸੀ, ਉਸ ਟਾਈਮ ਅਸੀਂ ਪੂਰਾ ਆਪਣਾ ਬਾਰਡਰ ਸੀਲ ਕਰਕੇ ਰੱਖਦੇ ਸੀ। ਤੇ ਜਿੱਥੇ ਜਿੱਥੇ ਇਹਦੀ Chandigarh ਤੋਂ ਬਾਅਦ ਵੀ ਜਿੱਥੇ ਜਿੱਥੇ ਮੋਹਾਲੀ 'ਚ ਇਹਦੀ ਲੋਕੇਸ਼ਨਸ ਆਈਆਂ, ਸੀ ਪੀ ਸੱਠ ਸੱਤ ਮਾਲ ਤੱਕ ਸਾਨੂੰ ਇਹਦਾ ਟਰੇਸ ਮਿਲਿਆ ਸੀ, ਉੱਥੇ ਤੱਕ ਅਸੀਂ ਆਪਣੀ ਟੀਮਸ ਡਿਪਲੋਏ ਕਰਕੇ ਰੱਖੀਆਂ।
ਤੇ ਇਹ ਕਿਉਂਕਿ ਪੰਦਰਾਂ ਵੀਹ ਦਿਨ ਹੋ ਗਏ ਸੀ ਤੇ ਸਾਨੂੰ ਕੋਈ ਸੁਰਾਗ ਨਹੀਂ ਮਿਲ ਰਿਹਾ ਸੀ, ਤਾਂ ਟੀਮਸ ਵੀ ਨੈਚੁਰਲ ਤੌਰ ਤੇ ਢਿੱਲੀ ਪੈ ਜਾਂਦੀ ਕਿ ਹੁਣ ਪਤਾ ਨਹੀਂ ਲੱਗ ਰਿਹਾ, ਕੁਝ ਆਈਡੀਆ ਨਹੀਂ ਹੋ ਰਿਹਾ। ਤੇ ਇਹਦਾ ਜਿਹੜਾ ਵਾਈਟ ਸਕੂਟਰ ਸੀ, ਉਹਦੀ ਵੀ ਅਸੀਂ ਐਕਸਟੈਂਸਿਵ ਰੂਪ 'ਚ ਸਾਰੇ ਪੁਲਿਸ ਸਟੇਸ਼ਨਸ Chandigarh ਦੇ ਜਿਹੜੇ ਸਾਰੇ ਐਸਐਚਓਜ਼ ਨੇ, ਵਾਈਟ ਸਕੂਟਰ ਜਿੰਨੇ ਵੀ ਸੀ, ਉਹਨਾਂ ਦੀ ਪ੍ਰੋਫਾਈਲਿੰਗ ਕੀਤੀ ਅਸੀਂ। ਅਸੀਂ ਮੋਹਾਲੀ ਤੇ Chandigarh ਆਰਟੀਓ ਤੋਂ ਵਾਈਟ ਸਕੂਟਰਸ ਦੀ ਡਿਟੇਲਸ ਲਈਆਂ, ਉਹ ਸਾਰੀ ਅਸੀਂ ਵੈਰੀਫਾਈ ਕਰਾਏ, ਚਿੱਟੇ ਰੰਗ ਦੇ ਸਕੂਟਰ ਜਿੰਨੇ ਵੀ ਸੀ। ਤੇ ਸੌ Chandigarh ਤੋਂ ਤੇ ਢਾਈ ਸੌ ਦੇ ਕਰੀਬ punjab ਤੋਂ ਸਾਨੂੰ ਉਹਨਾਂ ਦੇ ਮਿਲੇ ਨੰਬਰਸ, ਤੇ ਉਹ ਵੀ ਸਾਰੇ ਅਸੀਂ ਵੈਰੀਫਾਈ ਕਰਾਏ, ਸਿਰਫ ਚਿੱਟੇ ਸਕੂਟਰਸ ਦੇ ਉਹ ਵੀ ਸਾਰੇ ਵੈਰੀਫਾਈ ਕਰਾਏ। ਉਹਨਾਂ ਦੇ ਸਸਪੈਕਟ ਜਿਹੜੇ ਸੀ, ਉਹਨਾਂ ਦੇ ਘਰ ਜਾ ਕੇ ਨੰਬਰਸ ਲੈ ਕੇ, ਆਇਡੈਂਟੀਟੀ ਦੇਖ ਕੇ ਉਹਨਾਂ ਦੀ ਕਿ ਉਹ ਰੂਪਰੇਖਾ ਨਾਲ ਮੈਚ ਕਰਦਾ, ਕਿਉਂਕਿ ਸਾਨੂੰ ਕਿਉਂਕਿ ਕੁਝ ਫਰੇਮਸ ਉਹਦੇ ਕਵਰ ਹੋ ਰਿਹਾ ਸੀ, ਉਹ ਨਹੀਂ ਮਿਲ ਪਾਇਆ, ਕਿਉਂਕਿ ਇਹ ਵੀ ਉਸ ਤਰ੍ਹਾਂ ਹੀ ਜਿਸ ਤਰ੍ਹਾਂ ਮੈਂ ਦੱਸਿਆ ਵੀ ਬਚ ਬਚ ਕੇ ਨਿਕਲਦਾ ਸੀ ਤੇ ਨੰਬਰ ਪਲੇਟ ਢੱਕ ਕੇ ਉਹ ਕਰਦਾ ਸੀ। ਬਟ ਹੁਣ ਤਾਂ ਮੈਂ ਆਪਣੀ ਨਾਰਮਲ ਪ੍ਰੈਸ ਕਾਨਫਰੰਸ 'ਚ ਵੀ ਕਹਿੰਦੀ ਹਾਂ ਕਿ Chandigarh ਆ ਕੇ ਤੁਸੀਂ ਵਾਰਦਾਤ ਕਰਕੇ ਨਿਕਲ ਜਾਓ ਤੇ ਇਹ ਨਹੀਂ ਸੋਚ ਸਕਦੇ ਵੀ ਮੈਂ ਕਦੀ ਫੜਿਆ ਨਹੀਂ ਜਾਊਂਗਾ, ਇਹ ਹੋ ਹੀ ਨਹੀਂ ਸਕਦਾ, ਕਿਉਂਕਿ ਟੈਕਨੋਲੋਜੀ ਇੰਨੀ ਐਡਵਾਂਸਡ ਹੋ ਗਈ। ਛੋਟਾ ਜਿਹਾ ਆਪਾਂ ਬੈਲਟ, ਸੀਟ ਬੈਲਟ ਵੀ ਸਾਡੀ ਨਹੀਂ ਲੁਕਦੀ ਤਾਂ ਸਾਡਾ ਕ੍ਰਾਈਮ ਕਿੱਥੋਂ ਲੁਕ ਜਾਏਗਾ? ਤੇ ਫਿਰ ਸਾਡੀ ਟੀਮਸ ਦੇ ਐਫਰਟ ਨਾਲ ਜਦੋਂ ਟੀਮਸ ਵੀ ਥੋੜ੍ਹੀਆਂ ਡੀਮੋਟੀਵੇਟਿਡ ਹੋ ਗਈਆਂ ਤਾਂ ਉਹਨਾਂ ਨੂੰ ਦੁਬਾਰਾ ਦੁਬਾਰਾ ਅਸੀਂ ਬੂਸਟ ਅਪ ਕਰਦੇ ਰਹੇ ਕਿ ਕਰੋ ਤੁਸੀਂ। ਤਾਂ ਜਿੰਨੇ ਵੀ ਮੁੰਡੇ ਕੁੜੀਆਂ ਲੱਗੇ ਸੀ, ਬੜਾ ਅੱਛਾ ਕੰਮ ਕੀਤਾ। ਤੇ ਇੱਕ ਦਿਨ ਸਾਨੂੰ ਇਨਫੋਰਮੇਸ਼ਨ ਆਈ ਵੀ ਇਸ ਤਰ੍ਹਾਂ ਦਾ ਸਸਪੈਕਟ ਜਿਹੜਾ ਜਿਹੜਾ ਮੋਹਾਲੀ, ਜਿੱਥੇ ਅਸੀਂ ਆਪਣੀ ਟੀਮਸ ਲਾਈਆਂ ਸੀ, ਉੱਥੇ ਘੁੰਮ ਰਿਹਾ ਹੈ। ਤੇ ਸਾਡੀ ਟੀਮਸ ਨੇ ਗਏ ਉਹਨੂੰ ਉਹਨੂੰ ਆਪਣਾ ਸਾਰੀ ਅਸੀਂ ਫੋਲੋ ਅਪ ਕੀਤਾ, ਉੱਥੇ ਵੀ ਸਾਡੀ ਗੱਲ ਨਹੀਂ ਬਣੀ। ਤੇ ਇੱਕ ਦਿਨ ਫਿਰ ਸਾਨੂੰ ਸਤਾਰਾਂ Sector ਦੇ ਏਰੀਆ 'ਚ ਅਸੀਂ ਨਾਕਾ ਲਾਇਆ ਸੀ, ਜਿਹੜੇ ਸਾਡੇ ਨਾਕਾ ਇਸੇ ਸਾਰੇ ਸੋਲਾਂ ਸਤਾਰਾਂ ਏਰੀਆ 'ਚ ਲੱਗ ਰਹੇ ਸੀ, ਉੱਥੇ ਫਿਰ ਇਹ ਨਾਕੇ ਤੇ ਇੰਟਰਸੈਪਟ ਹੋ ਕੇ ਬੰਦਾ ਫੜਿਆ ਗਿਆ। ਤੇ ਵਾਈਟ ਸਕੂਟਰ ਕਿਉਂਕਿ ਸਾਡੀ ਟੀਮਾਂ ਨੂੰ ਪਤਾ ਸੀ, ਸਪੈਸ਼ਲੀ ਉਹ ਇੰਟਰਸੈਪਟ ਕਰਕੇ ਫੜੇ ਜਾ ਰਹੇ ਸੀ, ਤੇ ਸਾਡੇ ਸਸਪੈਕਟ ਨਾਲੇ ਮੈਚ ਕੀਤਾ, ਉੱਥੇ ਅਸੀਂ ਇਹਨੂੰ ਅਰੈਸਟ ਕੀਤਾ। ਕਿਉਂਕਿ ਇਹ ਜਿਹੜਾ ਅਕਿਊਜ਼ਡ ਸੀ, ਰਹਿਣ ਵਾਲਾ ਸੀ ਉੱਤਰਾਖੰਡ ਦਾ, ਤੇ ਸਕੂਟਰ ਦਾ ਨੰਬਰ ਉੱਤਰਾਖੰਡ ਦਾ ਨਿਕਲਿਆ ਸੀ। Punjab Chandigarh ਦੇ ਸਾਰੇ ਤੇ ਉੱਤਰਾਖੰਡ ਦਾ ਉਹ ਨੰਬਰ ਸੀ। ਇਹ ਜਿਹੜਾ ਕ੍ਰਿਮੀਨਲ, ਇਹਦਾ ਸਾਵਨ ਪੱਟੀ ਇਹਦਾ ਨਾਮ ਹੈ। ਤੇ ਹੋਰ ਵੀ ਅਸੀਂ ਹੁਣ ਇਹਦੇ 'ਚ ਉਣਤਾਲੀ Sector ਦਾ ਰਹਿਣ ਵਾਲਾ, ਇਹਦੇ ਪੇਰੈਂਟਸ ਇੱਥੇ ਹੁਣ ਸ਼ਿਫਟ ਹੋ ਗਏ ਨੇ। ਤੇ ਉਣਤਾਲੀ, ਇਹ ਵੈਸੇ ਤਾਂ ਬੀਐਸਸੀ ਗ੍ਰੈਜੂਏਟ ਹੈ, ਪੜ੍ਹਿਆ ਲਿਖਿਆ ਮੁੰਡਾ ਹੈ, ਬੀਐਸਸੀ ਗ੍ਰੈਜੂਏਟ ਹੈ ਮੈਂ ਦੱਸ ਰਹੀ ਹਾਂ। ਤੇ ਹੁਣ ਇਹ ਜਿਮ 'ਚ ਟ੍ਰੇਨਰ ਲੱਗਿਆ ਹੋਇਆ ਸੀ। ਤੇ ਪੁੱਛਗਿੱਛ ਦੌਰਾਨ ਇਹਨੂੰ ਪੁੱਛਿਆ ਗਿਆ ਕਿ ਤੂੰ ਐਵੇਂ ਦੀ ਵਾਰਦਾਤਾਂ ਕਿਉਂ ਕਰ ਰਿਹਾ, ਤਾਂ ਇਹ ਕਹਿੰਦਾ ਸੀ ਕਿ ਮੈਂ ਸਨੈਚਿੰਗ ਦੇ ਮਕਸਦ ਨਾਲ ਇਹ ਸ਼ੁਰੂ ਕੀਤਾ ਸੀ, ਬਟ ਜਦੋਂ ਮੈਨੂੰ ਲੱਗਿਆ ਕਿ ਮੌਕਾ ਲੱਗ ਕੇ ਇਸ ਤਰ੍ਹਾਂ ਦੇ ਵੀ ਮੈਂ ਕੰਮ ਕਰ ਸਕਦਾ, ਤਾਂ ਇਹਨੇ ਉਹ ਕੀਤੇ। ਹੁਣ ਦੋ ਵਾਰਦਾਤਾਂ ਕਰਨ ਤੋਂ ਬਾਅਦ ਹੌਸਲਾ ਹਲੇ ਦਾ ਬੁਲੰਦ ਹੋਣਾ ਸੀ ਤੇ ਹੌਲੀ ਹੌਲੀ ਰੇਪ ਐਂਡ ਮਰਡਰ ਤੇ ਵੀ ਇਹਨੇ, ਤਾਂ ਇਹਨੇ ਵਾਰਦਾਤਾਂ ਹੋਰ ਵੀ ਇਹਨੇ ਸਾਨੂੰ ਦੱਸੀਆਂ, ਜਿਸ 'ਚ ਸਿਰਫ ਜਿਸ ਤਰ੍ਹਾਂ ਆਪਣਾ ਕੁੜੀ ਜਾ ਰਹੀ ਹੈ ਤੇ ਉਹਨੂੰ ਇਨਅਪਰੋਪਰੀਏਟਲੀ ਟੱਚ ਕਰਤਾ, ਟੱਚ ਕਰਕੇ ਭੱਜ ਗਿਆ, ਤੇ ਉਸ ਤਰ੍ਹਾਂ ਦੀ ਵਾਰਦਾਤਾਂ ਇਹਨੇ ਸਾਨੂੰ ਹੋਰ ਵੀ ਦੱਸੀਆਂ।
ਤੇ ਜਦੋਂ ਅਸੀਂ ਟਰੇਸ ਬੈਕ ਕਰਾਈਆਂ, ਉਹ ਕਦੇ ਸਾਨੂੰ ਰਿਪੋਰਟ ਨਹੀਂ ਹੋਈਆਂ। ਮੋਹਾਲੀ 'ਚ, ਜ਼ੀਰਕਪੁਰ 'ਚ, ਟਰਾਈ ਸਿਟੀ ਦੇ ਏਰੀਆ 'ਚ ਇਹਨੇ ਹੋਰ ਵੀ ਇਸ ਤਰ੍ਹਾਂ ਦੀ ਵਾਰਦਾਤਾਂ ਕੀਤੀਆਂ ਸੀ, ਜਿਹੜੀਆਂ ਜਾਂ ਤਾਂ ਡਰ ਕਰਕੇ ਰਿਪੋਰਟ ਨਹੀਂ ਹੋਈਆਂ। ਵੀਹ ਪੱਚੀ ਨਹੀਂ, ਇਹਨਾਂ ਦੋਨਾਂ ਕੇਸਾਂ ਨੂੰ ਛੱਡ ਕੇ ਸੱਤ ਵਾਰਦਾਤਾਂ ਜਿਹੜੀਆਂ ਹਾਲੇ ਤੱਕ ਇਹਨੂੰ ਸਾਨੂੰ ਦੱਸੀਆਂ, ਜਿਹੜੇ ਟਰਾਈ ਸਿਟੀ ਏਰੀਆ 'ਚ, ਜਿਹੜੀ ਇਹਨਾਂ ਨੇ ਇਨਅਪਰੋਪਰੀਏਟਲੀ ਟੱਚ ਕਰਕੇ ਕੁੜੀਆਂ ਨੂੰ ਭੱਜਿਆ ਉੱਥੋਂ, ਤੇ ਬਟ ਉਹ ਕਦੇ ਰਿਪੋਰਟ ਨਹੀਂ ਹੋਈਆਂ। ਪਰ ਜੇ ਉਹ ਰਿਪੋਰਟ ਹੋਈਆਂ ਹੁੰਦੀਆਂ ਵਾਰਦਾਤਾਂ, ਤਾਂ ਅਸੀਂ ਪਹਿਲੇ ਹੀ ਇਹਨੂੰ ਫੜ ਸਕਦੇ ਸੀ। ਜਿਹੜੀ ਐਕਸਰਸਾਈਜ਼ ਅਸੀਂ ਬਾਅਦ ਚੋਂ ਕੀਤੀ, ਉਹ ਪਹਿਲੇ ਹੋ ਸਕਦੀ ਸੀ ਤੇ ਉਹ ਪਹਿਲੇ ਵੀ ਮੈਨੂੰ ਲੱਗਦਾ ਪ੍ਰੀਵੈਂਟ ਹੋ ਸਕਦਾ ਸੀ ਕ੍ਰਾਈਮ। ਤੇ ਅੱਜ ਕੱਲ੍ਹ ਕਿਉਂਕਿ ਕਾਨੂੰਨ ਇਸ ਤਰ੍ਹਾਂ ਦਾ ਹੈ ਜਿੱਥੇ ਅਸੀਂ ਵਿਕਟਿਮ ਦੀ ਆਇਡੈਂਟੀਟੀ ਕਦੇ ਡਿਸਕਲੋਜ਼ ਨਹੀਂ ਕਰਦੇ, ਇਹ ਦੋ ਕੇਸਾਂ 'ਚ ਵੀ ਬਿਲਕੁਲ ਵਿਕਟਿਮ ਬਾਰੇ ਕਿਸੇ ਨੂੰ ਨਹੀਂ ਪਤਾ ਤੇ ਮੀਡੀਆ 'ਚ ਵੀ ਉਹਦੇ ਬਾਰੇ ਨਹੀਂ ਪਤਾ। ਅੱਜ ਕੱਲ੍ਹ ਮੀਡੀਆ ਵੀ ਬਹੁਤ ਅਵੇਅਰ ਹੈ ਤੇ ਵਿਕਟਿਮ ਬਾਰੇ ਕਦੀ ਕੋਈ ਲਿਖਦੇ ਨਹੀਂ, ਕਿਉਂਕਿ ਕਾਨੂੰਨ ਇਸ ਤਰ੍ਹਾਂ ਦੇ ਬਣ ਗਏ। ਤੇ ਮੇਰੀ ਇਹੀ ਅਪੀਲ ਹੈ ਜਿਹੜੇ ਵਿਕਟਿਮਸ ਹੈ ਕਿ ਵੱਧ ਤੋਂ ਵੱਧ ਸਾਨੂੰ ਪੁਲਿਸ ਨੂੰ ਦੱਸਣਾ ਚਾਹੀਦਾ, ਇਨਫੋਰਮੇਸ਼ਨ ਸ਼ੇਅਰ ਕਰਨੀ ਚਾਹੀਦੀ ਹੈ, ਤਾਂ ਕਿ ਕ੍ਰਿਮੀਨਲਸ ਦਾ ਹੌਸਲਾ ਬੁਲੰਦ ਹੋ ਕੇ ਅੱਗੇ ਤੋਂ ਅੱਗੇ ਕੋਈ ਹੀਨੀਅਸ ਅਪਰਾਧ ਨਾ ਹੋਣ।
ਦੋਸਤੋ, ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਚੈਨਲ ਦੀ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਚੰਗੇ ਤੇ ਉਸਾਰੂ ਸੁਝਾਵਾਂ ਦਾ ਹਮੇਸ਼ਾ ਸਵਾਗਤ ਹੈ। ਧੰਨਵਾਦ।